ਪਿਛਲੇ ਵਾਰ ਵੀ ਜਿਹੜਾ ਇਹ ਹੋਇਆ ਸੀ, ਉਦੋਂ ਵੀ ਇਹ ਜਿਹੜੇ ਬਿਜਲੀ ਅਧਿਕਾਰੀ ਆਏ ਸੀ, ਮੰਨੇ ਸੀ ਵੀ ਤੁਹਾਡਾ ਟਰਾਂਸਫਾਰਮਰ ਜਿਹੜਾ ਪਾਸ ਹੋਇਆ ਪਿਆ, ਅਸੀਂ ਫਿੱਟ ਹੀ ਕਰਨ ਆਏ ਆ ਜਾਂ ਐਤਕੀਂ ਵਾਰੀ ਲੋਲੀਪੌਪ ਦਿੱਤੇ ਜਾਣੀ। ਉਸੇ ਤਰ੍ਹਾਂ ਹੀ ਇਸ ਵਾਰ ਜਿਹੜਾ ਪ੍ਰਸ਼ਾਸਨ ਆ ਉਹ ਵੀ ਲੋਲੀਪੌਪ ਦੇ ਰਿਹਾ, ਜਿਹੜਾ ਐਮਐਲਏ ਆ ਉਹ ਵੀ ਲੋਲੀਪੌਪ ਦੇ ਵਿੱਚ ਹੀ ਆ। ਕਿਸਾਨਾਂ ਦੇ ਮਜ਼ਦੂਰਾਂ ਦੀ ਖਾਤਰ ਕਿਸੇ ਸਰਕਾਰ ਨੇ ਨਹੀਂ ਸੋਚਿਆ, ਨਾ ਕਿਸੇ ਨੇ ਸੋਚਣਾ, ਨਾ ਕੋਈ ਮੇਰਾ ਵੀਰ ਇਹਨਾਂ ਦਾ ਉਮੀਦ ਰੱਖੇ।
ਜਿਹੜਾ ਇਹ ਕੱਸੀਆਂ ਤੇ ਨਹਿਰਾਂ ਦਾ ਪਾਣੀ ਕਹਿੰਦੇ ਆ ਜੀ, ਇਹ ਨਹਿਰਾਂ 'ਚ ਤਾਂ ਪਾਣੀ ਆ ਗਿਆ, ਸੂਇਆਂ 'ਚ ਵੀ ਆ ਗਿਆ, ਪਰ ਦਿੱਕਤ ਕੀ ਆ, ਜਿਹੜੇ ਜ਼ਿਮੀਂਦਾਰਾਂ ਦੇ ਖਾਲ ਆ ਨਾ ਪੱਕੇ, ਉਹ ਬਿਲਕੁਲ ਖਤਮ ਹੋਏ ਪਏ ਆ। ਹੁਣ ਕੱਸੀ ਜਿੰਨਾ ਮਰਜ਼ੀ ਪਾਣੀ ਆ ਜੇ ਕੱਸੀ 'ਚ, ਉਹਦਾ ਪਾਣੀ ਦਾ ਕੋਈ ਫਾਇਦਾ ਨਹੀਂ ਜ਼ਿਮੀਂਦਾਰਾਂ ਨੂੰ। ਤੁਹਾਨੂੰ ਵੀ ਪਤਾ ਸੀ, ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਆ, ਐਮਐਲਏ ਮਨਜੀਤ ਬਿਲਾਸਪੁਰ ਨੂੰ ਵੀ ਅਸੀਂ ਉਦੋਂ ਮੰਗ ਪੱਤਰ ਦੇ ਕੇ ਹਟੇ ਆ। ਇਹਨਾਂ ਨੇ ਵਾਅਦਾ ਵੀ ਸਾਡੇ ਨਾਲ ਕੀਤਾ ਸੀਗਾ ਵੀ ਤੁਹਾਡਾ ਜਿਹੜਾ ਟਰਾਂਸਫਾਰਮ ਆਪਾਂ ਸਿਆਲਾਂ ਦੇ ਵਿੱਚ ਉਹ ਵੱਡਾ ਰੱਖਿਆ ਜਾਊਗਾ। ਐਕਸੀਅਨ, ਐਸਡੀਓ ਵਗੈਰਾ ਸਾਰੇ ਆਏ ਸੀਗੇ, ਧਰਨਾ ਅਸੀਂ ਨਿਹਾਲ ਸਿੰਘ ਵਾਲੇ ਚੌਂਕ 'ਚ ਉਦੋਂ ਦਿੱਤਾ ਸੀਗਾ, ਪਰ ਇਸ ਗੱਲ ਨੂੰ ਸਾਲ ਹੋ ਗਿਆ, ਸਾਲ ਦੇ ਵਿੱਚ ਵਿੱਚ ਇਸ ਦਾ ਕੋਈ ਹੱਲ ਨਹੀਂ ਹੋਇਆ। 6 ਦਿਨ ਰਹਿ ਗਏ ਝੋਨਾ ਲਾਉਣ 'ਚ। ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਦੇ ਹੰਭ ਗਏ। ਅੱਜ ਹੁਣ ਇੱਥੇ ਵੱਡੇ ਪੱਧਰ ਤੇ ਜਿੰਨੇ ਪਿੰਡਾਂ 'ਚ ਪੱਤੋ ਹੀਰਾ ਸਿੰਘ ਤੋਂ ਲਾਈਟ ਜਾਂਦੀ ਆ, ਉਹ ਸਾਰੇ ਪਿੰਡਾਂ ਦੇ ਇੱਥੇ ਲੋਕੀ ਪਹੁੰਚੇ ਆ। ਇੱਥੇ ਫੈਸਲਾ ਕੀਤਾ ਗਿਆ ਏ ਵੀ ਕੱਲ ਨੂੰ ਅਸੀਂ ਬਿਜਲੀ ਘਰ 'ਚ ਪੱਤੋ ਧਰਨਾ ਦੇਵਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇਕੱਤਰਤਾ ਕਿਸ ਮਕਸਦ ਨਾਲ ਰੱਖੀ ਗਈ?
ਮੈਂ ਇੰਦਰਮੋਹਨ ਸਿੰਘ ਪੱਤੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਆਗੂ। ਅੱਜ ਜਿਹੜਾ ਇਹ ਇਕੱਠ ਹੋਇਆ, ਉਹ ਜਿਹੜਾ ਪੱਤੋ ਹੀਰਾ ਸਿੰਘ ਦੇ ਵਿੱਚ ਇੱਕ ਟਰਾਂਸਫਾਰਮ ਵੱਡਾ ਕਰਨ ਦੀ ਖਾਤਰ ਇਕੱਠ ਹੋਇਆ, ਜਿਹੜਾ ਕਿ ਆਮ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਦਹਾਈ ਪੱਟ ਰਹੀ ਆ ਵੀ ਅਸੀਂ 10 ਘੰਟੇ ਬਿਜਲੀ ਦੇਵਾਂਗੇ। ਉਹ ਅਸੀਂ ਪਰਸੋਂ ਐਸਡੀਓ ਨੂੰ ਮਿਲੇ ਸੀ, ਉਹਨਾਂ ਨੇ ਇਹ ਕਿਹਾ ਵੀ ਤੁਹਾਨੂੰ 6 ਘੰਟੇ ਬਿਜਲੀ ਮਿਲੂ, ਕਿਉਂਕਿ ਇੱਥੇ ਜਿਹੜਾ ਗ੍ਰਿਡ ਆ ਉਹ ਬਹੁਤ ਛੋਟਾ। ਉਹਦੇ ਵਿੱਚ ਪਿਛਲੇ ਵਾਰ ਵੀ ਜਿਹੜਾ ਇਹ ਹੋਇਆ ਸੀ, ਉਦੋਂ ਵੀ ਇਹ ਜਿਹੜੇ ਬਿਜਲੀ ਅਧਿਕਾਰੀ ਆਏ ਸੀ, ਮੰਨੇ ਸੀ ਵੀ ਤੁਹਾਡਾ ਟਰਾਂਸਫਾਰਮਰ ਜਿਹੜਾ ਪਾਸ ਹੋਇਆ ਪਿਆ, ਅਸੀਂ ਫਿੱਟ ਹੀ ਕਰਨ ਆਏ ਆ ਜਾਂ ਐਤਕੀਂ ਵਾਰੀ ਲੋਲੀਪੌਪ ਦਿੱਤੇ ਜਾਣੀ। ਉਸੇ ਤਰ੍ਹਾਂ ਹੀ ਇਸ ਵਾਰ ਜਿਹੜਾ ਪ੍ਰਸ਼ਾਸਨ ਆ ਉਹ ਵੀ ਲੋਲੀਪੌਪ ਦੇ ਰਿਹਾ, ਜਿਹੜਾ ਐਮਐਲਏ ਆ ਉਹ ਵੀ ਲੋਲੀਪੌਪ ਦੇ ਵਿੱਚ ਹੀ ਆ, ਕਿਉਂਕਿ ਜਿਹੜਾ ਇਹ ਕਿਸਾਨਾਂ ਦੇ ਮਜ਼ਦੂਰਾਂ ਦੀ ਖਾਤਰ ਕਿਸੇ ਸਰਕਾਰ ਨੇ ਨਹੀਂ ਸੋਚਿਆ, ਨਾ ਕਿਸੇ ਨੇ ਸੋਚਣਾ, ਨਾ ਕੋਈ ਮੇਰਾ ਵੀਰ ਇਹਨਾਂ ਦਾ ਉਮੀਦ ਰੱਖੇ। ਠੀਕ ਆ, ਵੋਟਾਂ ਲੈ ਲਈਆਂ ਤੇ ਇਹ ਆਪਦਾ ਚੱਲਦੇ ਭਰੇ। ਉਹ ਮੇਰਾ ਵੀਰ ਇੱਕ ਵਿੱਚ ਬੈਠਾ, ਉਹ ਕਹਿੰਦਾ ਅਸੀਂ ਐਮਐਲਏ ਨੂੰ ਕੱਲ ਵੀ ਮਿਲ ਕੇ ਆਏ ਆ, ਐਮਐਲਏ ਕਹਿੰਦਾ ਜੀ ਉੱਥੋਂ ਲਿਆਓ ਹੈਦਰਾਬਾਦ ਤੋਂ ਜਾ ਕੇ ਜਿਹੜਾ ਟਰਾਂਸਫਾਰਮਰ। ਉਹ ਕਾਹਤੋਂ ਲੈ ਕੇ ਆਉਣ ਜ਼ਿਮੀਂਦਾਰ? ਕਾਹਤੋਂ ਵੋਟਾਂ ਪਾਈਆਂ ਤੁਹਾਨੂੰ? ਕਾਹਤੋਂ ਤੁਹਾਨੂੰ ਐਮਐਲਏ ਐਮਪੀ ਬਣਾਤਾ? ਉਹ ਇਸੇ ਖਾਤਰ ਹੀ ਬਣਾਇਆ ਵੀ ਤੁਸੀਂ ਲੋਕਾਂ ਦੀ ਸੇਵਾ ਕਰੋ, ਸਿੱਧੇ ਹੋ ਕੇ ਜਿਹੜਾ ਇੱਥੇ ਟਰਾਂਸਫਾਰਮ ਲਾਉਣ। ਨਹੀਂ ਤਾਂ ਜਿਹੜਾ ਅੱਜ ਦਾ ਇਕੱਠ ਇਹ ਦੱਸ ਰਿਹਾ ਵੀ ਕੱਲ ਨੂੰ 10 ਵਜੇ ਵੱਡੀ ਪੱਧਰ ਤੇ ਪੱਤੋ ਏਰੀਆ ਗ੍ਰਿਡ ਦੇ ਵਿੱਚ ਅਸੀਂ ਇਕੱਠੇ ਹੋਵਾਂਗੇ। ਉਸ ਤੋਂ ਬਾਅਦ ਜਿਹੜੀ ਰਣਨੀਤੀ ਅੱਗੇ ਦੀ ਹੋਊਗੀ, ਉਹਨੂੰ ਪਾਸ ਕਰਾਂਗੇ।
ਸਰਕਾਰ ਕਹਿੰਦੀ ਹੈ ਵੀ ਜਿਹੜੀ ਬਿਜਲੀ ਹੈ ਉਹ ਫ੍ਰੀ ਦਿੱਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਨਹਿਰੀ ਪਾਣੀ ਤੇ ਕੱਸੀ ਦਾ ਪਾਣੀ ਛੱਡਿਆ ਜਾਣਾ, ਤੇ ਲਾਈਟ ਦੀ ਕੀ ਲੋੜ ਪੈ ਗਈ?
ਦੇਖੋ, ਜਿਹੜਾ ਅਸੀਂ ਵੋਟਾਂ ਤੋਂ ਪਹਿਲਾਂ ਵੀ ਕਰਮਜੀਤ ਅਨਮੋਲ ਨੂੰ ਮਾਛੀ ਜੀ ਘੇਰਿਆ ਸੀ, ਉੱਥੇ ਐਮਐਲਏ ਮਨਜੀਤ ਸਿੰਘ ਨੇ ਇਹ ਕਿਹਾ ਸੀ ਵੀ ਅਸੀਂ ਲਾਈਟਾਂ ਬੰਦ ਕਰਕੇ ਝੋਨਾ ਲਵਾਤਾ। ਜੇ ਕੁਦਰਤ ਦਾ ਅਜੇ ਮੀਂਹ ਪੈ ਜੇ ਅੱਜ, ਤੇ ਪਾਣੀ ਖੜ ਜੇ ਲੋਕਾਂ ਦੇ ਵਿੱਚ ਫੇਰ ਹੀ ਝੋਨਾ ਲੱਗੂ। ਉਹਦੇ ਵਿੱਚ ਇਹ ਕੁਝ ਨਹੀਂ ਕਰ ਸਕਦੇ। ਜਿਹੜਾ ਨਹਿਰਾਂ ਕੱਸੀਆਂ ਦੀ ਗੱਲ ਕਰਦੇ, ਉਹ ਕਈਆਂ ਪਿੰਡਾਂ ਦੇ ਵਿੱਚ ਪਾਣੀ ਹਜੇ ਤਾਈਂ ਨਹੀਂ ਪਹੁੰਚਿਆ। ਜਿਹੜੀ ਬਿਜਲੀ ਆ, ਜੇ ਬਿਜਲੀ ਨਾ ਆਊਗੀ, ਕਿਸਾਨਾਂ ਦੀਆਂ ਫਸਲਾਂ ਨਹੀਂ ਉਗਣੀਆਂ ਤੇ ਕਿਸਾਨ ਕੁਛ ਕਰਨ ਜੋਗੇ ਨਹੀਂ। ਇਸ ਕਰਕੇ ਜਿਹੜੀਆਂ ਸਰਕਾਰਾਂ ਇਹ ਵੀ ਲੋਲੀਪੌਪ ਹੀ ਦਿਖਾਉਂਦੀਆਂ, ਕੋਈ ਕਰਦੀਆਂ ਨਹੀਂ ਬਸ।
ਮਾਨ ਸਾਹਿਬ ਦਾ ਬਿਆਨ ਹੈ ਕਿ ਕੱਸੀਆਂ ਤੇ ਨਹਿਰਾਂ ਦਾ ਪਾਣੀ ਵੀ ਛੱਡਿਆ ਜਾ ਰਿਹਾ ਤੇ ਕਿਸਾਨ ਜਿਹੜਾ ਹਜੇ ਹੋਰ ਪਾਣੀ ਮੰਗਦੇ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਕੱਸੀਆਂ ਤੇ ਨਹਿਰਾਂ ਦਾ ਪਾਣੀ ਕਹਿੰਦੇ ਆ ਜੀ, ਇਹ ਨਹਿਰਾਂ 'ਚ ਤਾਂ ਪਾਣੀ ਆ ਗਿਆ, ਸੂਇਆਂ 'ਚ ਵੀ ਆ ਗਿਆ, ਪਰ ਦਿੱਕਤ ਕੀ ਆ, ਜਿਹੜੇ ਜ਼ਿਮੀਂਦਾਰਾਂ ਦੇ ਖਾਲ ਆ ਨਾ ਪੱਕੇ, ਉਹ ਬਿਲਕੁਲ ਖਤਮ ਹੋਏ ਪਏ ਆ। ਹੁਣ ਕੱਸੀ ਜਿੰਨਾ ਮਰਜ਼ੀ ਪਾਣੀ ਆ ਜੇ ਕੱਸੀ 'ਚ, ਉਹਦਾ ਪਾਣੀ ਦਾ ਕੋਈ ਫਾਇਦਾ ਨਹੀਂ ਜ਼ਿਮੀਂਦਾਰਾਂ ਨੂੰ। ਜਿੰਨਾ ਟਾਈਮ ਇਹ ਖਾਲਾਂ ਦੀ ਨਹੀਂ ਮੁਰੰਮਤ ਕਰਦੇ, ਖਾਲਾਂ ਦੀਆਂ ਕੋਈ ਅੰਡਰਗਰਾਉਂਡ ਪਾਈਪਾਂ ਨਹੀਂ ਪਾਉਂਦੇ, ਜ਼ਿਮੀਂਦਾਰਾਂ ਦੇ ਖੇਤਾਂ ਤੱਕ ਨਹੀਂ ਪਾਣੀ ਪਹੁੰਚਾਉਂਦੇ, ਓਨਾ ਟਾਈਮ ਕੱਸੀ ਦੇ ਪਾਣੀ ਦਾ ਕੋਈ ਫਾਇਦਾ ਨਹੀਂ ਹੈ।
ਹੁਣ ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਇਹ ਹੈ ਜੀ, ਸਾਨੂੰ ਸਾਲ ਹੋ ਗਿਆ ਜੀ, ਤੁਹਾਨੂੰ ਵੀ ਪਤਾ ਸੀ, ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਆ, ਐਮਐਲਏ ਮਨਜੀਤ ਬਿਲਾਸਪੁਰ ਨੂੰ ਵੀ ਅਸੀਂ ਉਦੋਂ ਮੰਗ ਪੱਤਰ ਦੇ ਕੇ ਹਟੇ ਆ। ਇਹਨਾਂ ਨੇ ਵਾਅਦਾ ਵੀ ਸਾਡੇ ਨਾਲ ਕੀਤਾ ਸੀਗਾ ਵੀ ਤੁਹਾਡਾ ਜਿਹੜਾ ਟਰਾਂਸਫਾਰਮ ਆਪਾਂ ਸਿਆਲਾਂ ਦੇ ਵਿੱਚ ਉਹ ਵੱਡਾ ਰੱਖਿਆ ਜਾਊਗਾ। ਐਕਸੀਐਨ, ਐਸਡੀਓ ਵਗੈਰਾ ਸਾਰੇ ਆਏ ਸੀਗੇ, ਧਰਨਾ ਅਸੀਂ ਨਿਹਾਲ ਸਿੰਘ ਵਾਲੇ ਚੌਂਕ 'ਚ ਉਦੋਂ ਦਿੱਤਾ ਸੀਗਾ, ਪਰ ਇਸ ਗੱਲ ਨੂੰ ਸਾਲ ਹੋ ਗਿਆ, ਸਾਲ ਦੇ ਵਿੱਚ ਵਿੱਚ ਇਸ ਦਾ ਕੋਈ ਹੱਲ ਨਹੀਂ ਹੋਇਆ। ਐਮਐਲਏ ਨੇ ਵੀ ਨਹੀਂ ਇਸ ਚੀਜ਼ ਤੇ ਕੋਈ ਧਿਆਨ ਦਿੱਤਾ, ਐਸਡੀਓ, ਐਕਸੀਐਨ ਨੇ, ਕਿਸੇ ਨੇ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ। ਹੁਣ ਅੱਗੇ ਕਿਸਾਨਾਂ ਨੇ ਝੋਨਾ ਲਾਉਣਾ, ਹੁਣ ਕਿਸਾਨਾਂ ਦੀ ਮਜਬੂਰੀ ਆ, 6 ਦਿਨ ਰਹਿ ਗਏ ਝੋਨਾ ਲਾਉਣ 'ਚ। ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਦੇ ਹੰਭ ਗਏ। ਅੱਜ ਹੁਣ ਇੱਥੇ ਵੱਡੇ ਪੱਧਰ ਤੇ ਜਿੰਨੇ ਪਿੰਡਾਂ 'ਚ ਪੱਤੋ ਹੀਰਾ ਸਿੰਘ ਤੋਂ ਲਾਈਟ ਜਾਂਦੀ ਆ, ਉਹ ਸਾਰੇ ਪਿੰਡਾਂ ਦੇ ਇੱਥੇ ਲੋਕੀ ਪਹੁੰਚੇ ਆ। ਇੱਥੇ ਫੈਸਲਾ ਕੀਤਾ ਗਿਆ ਏ ਵੀ ਕੱਲ ਨੂੰ ਅਸੀਂ ਬਿਜਲੀ ਘਰ 'ਚ ਪੱਤੋ ਧਰਨਾ ਦੇਵਾਂਗੇ। ਉਹ ਤੋਂ ਬਾਅਦ ਜਿਹੜੀ ਰਣਨੀਤੀ ਉੱਥੇ ਅਸੀਂ ਤਿਆਰ ਹੋਊਗਾ, ਉਸ ਹਿਸਾਬ ਨਾਲ ਚੱਲਾਂਗੇ। ਜਿੰਨਾ ਟਾਈਮ ਗ੍ਰਿਡ ਵੱਡਾ ਨਹੀਂ ਹੁੰਦਾ ਇਹ, ਓਨਾ ਟਾਈਮ ਸੰਘਰਸ਼ ਸਾਡਾ ਜਾਰੀ ਰਹੂਗਾ। ਦਿੱਕਤ ਬਹੁਤ ਜ਼ਿਆਦੇ ਆ, ਲਾਈਟ ਹੁਣ ਵੀ ਨਹੀਂ ਆ ਰਹੀ। ਗ੍ਰਿਡ ਵਾਲਿਆਂ ਨੇ, ਐਸਡੀਓ ਸਾਹਿਬ ਨੇ ਇਹ ਚੀਜ਼ ਦਾ ਜਵਾਬ ਦਿੱਤਾ, ਉਹ ਕਹਿੰਦੇ ਮਜਬੂਰਨ ਸਾਨੂੰ ਮਸਾਂ ਤੁਹਾਨੂੰ 6 ਘੰਟੇ ਲਾਈਟ ਪੂਰੀ ਦਿੱਤੀ ਜਾਣੀ ਆ। ਸ਼ਹਿਰੀ ਫੀਡਰ ਦਾ ਬਹੁਤ ਬੁਰਾ ਹਾਲ ਆ। ਸਾਡਾ ਤਾਂ ਜਿਹੜਾ ਬਾਗਾਂ ਵਾਲਾ ਸ਼ਹਿਰੀ ਫੀਡਰ ਵੱਜਦਾ, ਉਹ ਤਾਂ ਇੰਨਾ ਜ਼ਿਆਦਾ ਲੋਡ ਆ ਨਾ, ਹਰ ਰੋਜ਼ ਤਾਰ ਮੱਚ ਜਾਂਦੀ ਆ, ਹਰ ਰੋਜ਼ ਆਪ ਸਾਰੇ ਪਿੰਡ ਵਾਲੇ ਜਾ ਕੇ ਉਹਨੂੰ ਤਾਰ ਲਾਉਂਦੇ ਆ। ਮੁਲਾਜ਼ਮਾਂ ਦੀ ਘਾਟ ਆ ਬਿਜਲੀ ਘਰ 'ਚ, ਪੱਤੋ ਹੀਰਾ ਗ੍ਰਿਡ 'ਚ ਮੁਲਾਜ਼ਮ ਹੀ ਹੈ ਨਹੀਂ ਗੇ ਜੀ। ਐਡੀ ਵੱਡੀ ਮੁਲਾਜ਼ਮ ਹੈ, ਕਿੰਨੇ ਪਿੰਡਾਂ ਨੂੰ ਲਾਈਟ ਜਾਂਦੀ ਆ, ਕੋਈ ਮੁਲਾਜ਼ਮਾਂ ਦੀ ਉੱਥੇ ਪੂਰੀ ਨਹੀਂ ਗੀ। ਸਾਰੇ ਆਪ ਹਿੰਮਤ ਕਰਕੇ ਫੇਰ ਲਾਈਟ ਚਲਾਉਂਦੇ ਆ। ਸਰਕਾਰਾਂ ਦੀਆਂ ਜਿਹੜੀਆਂ ਇਹ ਵਾਅਦੇ ਕੀਤੇ ਹੋਏ ਸੀਗੇ, ਉਹ ਕੋਈ ਵੀ ਵਾਅਦਾ ਤਾਂ ਇਹਨਾਂ ਦਾ ਪੂਰਾ ਹੋਇਆ ਹੋਵੇ। ਲਾਈਟ ਵੱਲੋਂ ਵੀ ਅੱਜ ਸਾਲ ਹੋ ਗਿਆ, ਪਿਛਲੇ ਤੁਸੀਂ ਰਿਕਾਰਡਿੰਗਾਂ ਕੱਢ ਕੇ ਦੇਖ ਲਓ, ਉਹ ਜਿਉਂ ਦੇ ਤਿਉਂ ਉੱਥੇ ਹੀ ਉਵੇਂ ਹੀ ਖੜੇ ਆ। ਤੇ ਇਹਨਾਂ ਨੂੰ ਮੰਨ ਕੇ ਚੱਲੋ ਵੀ ਆਹ ਜਿਹੜੇ ਪਬਲਿਕ ਤੰਗ ਪਰੇਸ਼ਾਨ ਸੀਗੀ, ਨਹੀਂ ਉਹਨਾਂ ਦੇ ਕੰਮ ਹੋਏ, ਉਹਨਾਂ ਨੇ ਰਿਜ਼ਲਟ ਇਹਨਾਂ ਨੂੰ ਆਹ ਇਲੈਕਸ਼ਨ 'ਚ ਦਿੱਤਾ। ਤੇ ਜੇ ਇਦਾਂ ਹੀ ਚੱਲਦਾ ਰਿਹਾ ਸਿਸਟਮ, ਅਗਲੇ ਇਲੈਕਸ਼ਨ 'ਚ ਇਹਨਾਂ ਨੂੰ ਫੇਰ ਇਦਾਂ ਦਾ ਰਿਜ਼ਲਟ ਹੀ ਦੇਣਗੇ।
ਹਾਂਜੀ, ਇਹ ਸਾਡਾ ਇੱਥੇ ਸਾਥੀ ਸੀਗਾ ਇੱਕ, ਉਹਨੇ ਦੱਸਿਆ ਵੀ ਅਸੀਂ ਮਨਜੀਤ ਐਮਐਲਏ ਨੂੰ ਮਿਲੇ ਆ, ਉਹ ਕਹਿੰਦੇ ਵੀ ਉੱਥੇ ਤੁਸੀਂ ਨਾਲ ਗੱਡੀਆਂ ਲੈ ਕੇ ਜਾਓ, ਵੀ ਜਿਹੜਾ ਟਰਾਂਸਫਾਰਮ ਹੋਣਾ ਉੱਥੋਂ ਜਾ ਕੇ ਆਪ ਲਿਆਓ। ਪਰ ਇਹ ਵਾਧੂ ਦੀਆਂ ਗੱਲਾਂ ਜੀ, ਉਹਨੇ ਪਬਲਿਕ ਇਹ ਚੀਜ਼ਾਂ ਨੂੰ ਥੋੜੋ ਕਰੇ। ਇਹਨਾਂ ਦਾ ਆਪ ਦਾ ਹੱਕ ਬਣਦਾ, ਸਰਕਾਰ ਬਣੀ ਆ, ਜੋ ਇਹਨਾਂ ਨੇ ਵਾਅਦੇ ਕੀਤੇ ਆ, ਇਹਨਾਂ ਦਾ ਆਪਦੇ ਹਲਕੇ ਦਾ ਧਿਆਨ ਰੱਖਣ ਦਾ ਐਮਐਲਏ ਦਾ ਆਪ ਦਾ ਹੱਕ ਬਣਦਾ ਬਈ ਉਹ ਪਹਿਲ ਦੇ ਆਧਾਰ ਤੇ ਲੋਕਾਂ ਦੀ ਪਰੇਸ਼ਾਨੀ ਸੁਣੇ। ਜਿਹੜੀ ਇਹ ਮੰਨ ਲਓ ਪ੍ਰੋਬਲਮ ਸਾਲ ਦੇ ਵਿੱਚ ਨਹੀਂ ਇਹਨਾਂ ਨੇ ਹੱਲ ਕਰ ਸਕੇ, ਉਸ ਚੀਜ਼ ਨੂੰ ਇਹਨਾਂ ਨੂੰ ਕਰਨੀ ਚਾਹੀਦੀ ਸੀਗੀ ਹੱਲ। ਕੋਈ ਵੀ ਮੰਨ ਲਓ ਕੋਈ ਵੀ ਨਿੱਕੀ ਕੋਈ ਪ੍ਰੋਬਲਮ ਆ ਜਾਂ ਕੋਈ ਵੱਡੀ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਦਾ ਹੱਲ ਆਪ ਕਰਨਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਦਰਸ਼ਨ ਸਿੰਘ, ਜਥੇਬੰਦੀ BKU Malwa. 8 ਜਥੇਬੰਦੀਆਂ ਨੇ ਫੈਸਲਾ ਲਿਆ, ਕੱਲ ਨੂੰ ਆਪਾਂ ਪੱਤੋ ਗ੍ਰਿਡ ਵਿੱਚ ਧਰਨਾ ਲਾਵਾਂਗੇ। ਜੇ ਕੋਈ ਮਸਲਾ ਨਾ ਹੱਲ ਹੋਇਆ, ਫਿਰ ਅਸੀਂ ਚੌਂਕ ਦੇ ਵਿੱਚ ਵੀ ਧਰਨਾ ਲਾਵਾਂਗੇ। ਇੰਨਾ ਹੀ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਲਈ ਜਦੋਂ ਵੀ ਪਿਛਲੇ ਸਾਲ ਦੀ ਗੱਲ ਕਰੀਏ, ਜਦੋਂ ਵੀ ਬਿਜਲੀ ਦੀ ਮੁਸੀਬਤ ਆਉਂਦੀ ਆ, ਸਭ ਤੋਂ ਪਹਿਲਾਂ ਤੁਸੀਂ ਟਰਾਂਸਫਾਰਮਰ ਤੇ ਚੜ੍ਹਦੇ ਹੋ, ਤੇ ਇਸ ਵਾਰ ਫੇਰ ਜਿਹੜਾ ਸਰਕਾਰ ਨੇ ਕੋਈ ਕੰਮ ਨਹੀਂ ਕਰੇ। ਤੁਹਾਡੇ ਦੋਸਤ ਅਫਸਰ ਕਹਿ ਰਹੇ ਆ ਕਿ ਬਿਜਲੀ ਦੀ ਸਮੱਸਿਆ ਫੇਰ ਆ ਰਹੀ ਆ।
ਹਾਂਜੀ, ਅੱਜ ਵੀਰੇ ਸਾਡੇ ਰਣਸੀਂਹ ਖੁਰਦ ਵਿਖੇ ਮੀਟਿੰਗ ਸੀਗੀ। ਪਿੰਡ ਪੱਤੋ ਹੀਰਾ, ਜਵਾਹਰ ਸਿੰਘ ਵਾਲਾ, ਖੋਟੇ, ਧੂੜਕੋਟ, ਮਧੇਕੇ, ਰਣਸੀਂਹ ਕਲਾਂ ਤੇ ਨੰਗਲ। ਇੱਥੋਂ ਆ ਸਾਡੀ ਰਣਨੀਤੀ ਇਹ ਬਣੀ ਆ ਵੀ ਐਤਕੀ ਬਿਜਲੀ ਸਮੱਸਿਆ ਬਹੁਤ ਵੱਡੀ ਆ ਰਹੀ ਹੈ। ਬਿਜਲੀ ਵਾਲੇ ਕਹਿ ਰਹੇ ਆ ਵੀ 6 ਘੰਟੇ ਤੋਂ ਬਿਜਲੀ ਸਪਲਾਈ ਵੱਧ ਤੁਹਾਨੂੰ ਮਿਲਣੀ ਨਹੀਂ। ਉਸ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਅੱਜ ਰਣਨੀਤੀ ਇਹ ਬਣੀ ਆ ਵੀ ਪਹਿਲਾਂ ਤਾਂ ਅਸੀਂ ਪੱਤੋ ਧਰਨਾ ਦੇਵਾਂਗੇ। ਪੱਤੋ ਤੋਂ ਧਰਨਾ ਸ਼ੁਰੂ ਕਰਕੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ, ਉੱਥੇ ਅਸੀਂ ਵੱਡੇ ਲੈਵਲ ਦਾ ਧਰਨਾ ਵਿੱਢਾਂਗੇ। ਉੱਥੇ ਸਾਡੀ ਰਣਨੀਤੀ ਬਣੂਗੀ। ਪਹਿਲਾਂ ਸਾਨੂੰ ਪਤਾ ਲੱਗੇ ਵੀ ਪੱਤੋ ਸਾਨੂੰ ਕਿਹੋ ਜਿਹਾ ਰਿਸਪੌਂਸ ਮਿਲਦਾ ਹੈ। ਜੇ ਸਾਨੂੰ ਵਧੀਆ ਰਿਸਪੌਂਸ ਮਿਲਿਆ, ਕੋਈ ਗ੍ਰਿਡ ਵੱਡਾ ਕਰਨ ਦਾ ਸਾਨੂੰ ਦੱਸਿਆ ਅਫਸਰਾਂ ਨੇ ਵੀ ਕਰਾਂਗੇ। ਜੇ ਨਾ ਸਾਡਾ ਹੱਲ ਹੁੰਦਾ, ਇਹ ਸੰਘਰਸ਼ ਵੱਡਾ ਚੱਲੂਗਾ, ਕਿਉਂਕਿ ਪਾਣੀ ਦੀ ਸਮੱਸਿਆ ਤੇ ਬਿਜਲੀ ਸਮੱਸਿਆ ਬਹੁਤ ਵੱਡੀ ਹੈ ਕਿਸਾਨਾਂ ਦੀ।